ਸਤਨਾਕ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਹਿ ਮਹਲਾ 5 ਦਾਸਨ ਦੇਖ ਜੀਵਾ ਮੇਰਾ ਪੂਰਨ ਕਰਮ ਹੋਏ ਪ੍ਰਾਪ ਮੇਰਾ ਦਰਸਨ ਦੇਖ ਜੀਵਾ ਕੋਰ ਤੀਰਾ ਹੋਰਨ ਕਰਮ ਪ੍ਰਭ ਮੇਰਾ ਇਹ ਬੇਨਤੀ ਸੁਣ ਪ੍ਰਭ ਮੇਰੇ ਲੈ ਹੇ ਨਾਮ ਪਣੀ ਸ਼ਰਣ ਰਾਖ ਪ੍ਰਭ ਦਾਤੇ ਗੁਰ ਪ੍ਰਸਾਦਿ ਤਿਨਾ ਫਿਰ ਲਾ ਜਾਤੇ ਸੁਨਹੁ ਬਿਨਹੁ ਰਬ ਮੇਰੇ ਮੀਤਾ चरण है मेरे जीता नानक एक कर अरदास विसर नाही पूरन गुणतास ਨਾਨਕ ਏਕ ਕਰ ਅਰਦਾਸ ਵਿਸਰਨਾਹੀ ਓਰਨ ਗੁਣਤਾਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ